ਨਾਰਥ ਅਮਰੀਕਾ ਨਿਊਜ਼ ਡਿਸਕਸ਼ਨ ਦੇ ਵਿੱਚ ਅੱਜ ਗੱਲਬਾਤ ਕਰਦੇ ਹਾਂ ਜੀ ਮੈਕਸੀਕੋ ਦੀ। ਅਸੀਂ ਹਮੇਸ਼ਾ ਇਹ ਵੇਖਦੇ ਹਾਂ ਕਿ ਅਮਰੀਕਾ ਦੇ ਵਿੱਚ ਕਿੰਨੇ ਲੋਕ ਬਿਨਾਂ ਦਸਤਾਵੇਜ਼ ਵਸਦੇ ਨੇ। ਉਹਨਾਂ ਦੇ ਵਿੱਚੋਂ ਆਪਾਂ ਇਹ ਵੀ ਜਾਣਦੇ ਹਾਂ ਕਿ ਬਹੁਤ ਵੱਡੀ ਗਿਣਤੀ ਹੈ ਜਿਹੜੀ ਉਹ ਮੈਕਸੀਕਨਸ ਦੀ ਹੈ। ਲੇਕਿਨ ਅੱਜ ਗੱਲ ਕਰਦੇ ਹਾਂ ਕਿੰਨੇ ਅਮਰੀਕਨ ਨੇ ਜਿਹੜੇ ਅਮਰੀਕਾ ਦੇ ਪਾਸਪੋਰਟ ਹੋਲਡਰਸ ਨੇ ਜਿਹੜੇ ਉਹ ਅਮਰੀਕਾ ਤੋਂ ਛੱਡ ਕੇ ਤੇ ਮੈਕਸੀਕੋ ਜਾ ਕੇ ਵਸਦੇ ਨੇ। ਤੁਹਾਨੂੰ ਜਾਣ ਕੇ ਬਹੁਤ ਹੈਰਾਨੀ ਹੋਏਗੀ ਕਿ 1.6 ਮਿਲੀਅਨ ਅਮਰੀਕਨ ਮੈਕਸੀਕੋ ਦੇ ਵਿੱਚ ਪੱਕੇ ਤੌਰ ਦੇ ਉੱਪਰ ਰਹਿੰਦਾ ਹੈ ਔਰ ਇਸ ਦੇ ਵਜ੍ਹਾ ਦੇ ਕਰਕੇ ਹੁਣ ਮੈਕਸੀਕੋ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ ਕਿ ਇਹਨਾਂ ਅਮਰੀਕਨਸ ਨੂੰ ਮੈਕਸੀਕੋ ਤੋਂ ਬਾਹਰ ਜਾਣ ਦੇ ਲਈ ਕਿਹਾ ਜਾਵੇ। ਹੁਣ ਬੇਸਿਕਲੀ ਗੱਲਬਾਤ ਕੀ ਹੈ? ਮੈਕਸੀਕੋ ਇੱਕ ਗਰੀਬ ਦੇਸ਼ ਹੈ, ਵੈਸੇ ਤਾਂ ਤਰੱਕੀ ਬਹੁਤ ਜ਼ਿਆਦਾ ਕਰ ਰਿਹਾ ਹੈ, ਲੇਕਿਨ ਉੱਥੇ ਦੇ ਜੇ ਆਪਾਂ ਰਹਿਣ ਸਹਿਣ ਨੂੰ ਵੇਖਦੇ ਹਾਂ ਤੇ ਉੱਥੇ ਖਰਚਾ ਬਹੁਤ ਜ਼ਿਆਦਾ ਨਹੀਂ ਹੈ ਰਹਿਣ ਵਾਸਤੇ। ਜੇ ਇੱਕ ਅਮਰੀਕਨ ਮੈਕਸੀਕੋ ਜਾ ਕੇ ਰਹਿੰਦਾ ਹੈ ਤਾਂ ਸਾਰੇ ਮਹੀਨੇ ਦਾ ਖਰਚਾ ਉਹਦਾ ਰੈਂਟ ਦਾ ਲਗਾ ਲਓ ਜਾਂ ਫਿਰ ਯੂਟਿਲਿਟੀਜ਼ ਜਾਂ ਫਿਰ ਫੂਡ, ਸਾਰਾ ਕੁਝ ਇਕੱਠਾ ਕਰਕੇ ਤਕਰੀਬਨ 700 800 ਡਾਲਰ ਹੁੰਦਾ ਹੈ। ਤੇ ਜੇ ਉਹੀ ਇੱਕ ਇੰਡੀਵਿਜੂਅਲ ਜੇ ਅਮਰੀਕਾ ਦੇ ਵਿੱਚ ਰਹਿੰਦਾ ਤਾਂ ਉਹ ਖਰਚਾ ਜਿਹੜਾ ਹੈਗਾ ਤਕਰੀਬਨ ਕਹਿੰਦੇ 2500 ਡਾਲਰ ਅਮਰੀਕਨ ਇਹ ਖਰਚਾ ਆਉਂਦਾ ਇੱਕ ਮਹੀਨੇ ਦਾ। ਬਹੁਤ ਸਾਰੇ ਅਮਰੀਕਨ ਲੋਕ ਜਦੋਂ ਪੈਂਡੈਮਿਕ ਚੱਲ ਰਿਹਾ ਸੀ, ਜਦੋਂ ਕਰੋਨਾ ਵਾਇਰਸ ਦਾ ਸਮਾਂ ਸੀ, ਜਿਨ੍ਹਾਂ ਨੇ ਘਰੇ ਬੈਠ ਕੇ ਕੰਮ ਕਰਨਾ ਸੀ, ਉਹ ਅਮਰੀਕਾ ਨੂੰ ਛੱਡ ਕੇ ਮੈਕਸੀਕੋ ਮੂਵ ਹੋ ਗਏ। ਜਦੋਂ ਮੈਕਸੀਕੋ ਮੂਵ ਹੋਏ ਤਾਂ ਉੱਥੇ ਜੈਂਟਰੀਫਿਕੇਸ਼ਨ ਹੋਈ। ਜੈਂਟਰੀਫਿਕੇਸ਼ਨ ਹੁੰਦੀ ਹੈ ਕਿ ਜਿੱਥੇ ਇੱਕ ਲੋ ਇਨਕਮ ਗਰੁੱਪ ਵਾਲੇ ਲੋਕ ਰਹਿੰਦੇ ਨੇ, ਲੇਕਿਨ ਉੱਥੇ ਹਾਈ ਇਨਕਮ ਗਰੁੱਪ ਵਾਲੇ ਲੋਕ ਉੱਥੇ ਆ ਜਾਂਦੇ ਨੇ ਤੇ ਉਹ ਆ ਕੇ ਸਾਰਾ ਕੁਝ ਬਦਲ ਦਿੰਦੇ ਨੇ। ਉੱਥੇ ਘਰਾਂ ਦੇ ਪ੍ਰਾਈਸਿਸ ਹੈ ਜਿਹੜੇ ਉਹ ਅਪ ਚਲੇ ਜਾਂਦੇ ਨੇ, ਉੱਥੇ ਵੱਡੇ ਜਿਹੜੇ ਨੇ ਫੂਡ ਸਟੋਰਸ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ, ਛੋਟੀਆਂ ਫੂਡ ਦੀਆਂ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਨੇ। ਇਹ ਸਾਰੀ ਚੀਜ਼ ਨੂੰ ਵੇਖਦੇ ਹੋਏ ਹੁਣ ਪ੍ਰੋਟੈਸਟ ਸ਼ੁਰੂ ਹੋਏ ਨੇ ਮੈਕਸੀਕੋ ਸਿਟੀ ਦੇ ਵਿੱਚ ਅਗੇਂਸਟ ਜੈਂਟਰੀਫਿਕੇਸ਼ਨ। ਉਹ ਕਹਿੰਦੇ ਇਹ ਜੈਂਟਰੀਫਿਕੇਸ਼ਨ ਬੰਦ ਹੋਣੀ ਚਾਹੀਦੀ ਹੈ। ਅਮਰੀਕਨ ਡਾਲਰਸ ਦੇ ਨਾਲ ਜਦੋਂ ਅਮਰੀਕਾ ਦੇ ਲੋਕ ਮੈਕਸੀਕੋ ਦੇ ਵਿੱਚ ਆਉਂਦੇ ਨੇ, ਆ ਕੇ ਉਹ ਏਅਰਬੀਐਨਬੀ ਕਰਦੇ ਨੇ, ਤਾਂ ਉਸ ਵਕਤ ਬਹੁਤ ਸਾਰੇ ਜਿਹੜੇ ਮੈਕਸੀਕਨ ਨੇ ਉਹਨਾਂ ਨੂੰ ਰਹਿਣ ਵਾਸਤੇ ਘਰ ਨਹੀਂ ਮਿਲਦਾ। ਜੇ ਉਹ ਰੈਂਟ ਕਰਦੇ ਨੇ ਕਿਸੇ ਘਰ ਨੂੰ ਤਾਂ ਉਹ ਵੱਧ ਪੈਸੇ ਦਿੰਦੇ ਨੇ। ਲੋਕ ਮੈਕਸੀਕਨਸ ਦੀ ਬਜਾਏ ਅਮਰੀਕਨ ਨੂੰ ਪਸੰਦ ਕਰਦੇ ਨੇ ਕਿ ਉਹਨਾਂ ਨੂੰ ਘਰ ਜਿਹੜੇ ਨੇ ਉਹ ਰੈਂਟ ਤੇ ਦਿੱਤੇ ਜਾਣ। ਫਿਰ ਤੀਸਰੀ ਗੱਲ, ਕਹਿੰਦੇ ਬਹੁਤ ਜ਼ਿਆਦਾ ਫੂਡ ਦੀ ਕਾਸਟ ਉੱਥੇ ਵੱਧ ਗਈ ਹੈ। ਜੇ ਬਹੁਤ ਸਾਰੇ ਅਮਰੀਕਨਸ ਨੇ ਘਰ ਬਾਏ ਕਰਨ ਦੀ ਉੱਥੇ ਸੋਚੀ ਤਾਂ ਕਹਿੰਦੇ ਘਰਾਂ ਦੇ ਪ੍ਰਾਈਸਿਸ ਜਿਹੜੇ ਨੇ ਉਹ ਇੰਨੇ ਜ਼ਿਆਦਾ ਹੋ ਗਏ ਕਿ ਆਮ ਇੱਕ ਵਿਅਕਤੀ ਜਿਹੜਾ ਮੈਕਸੀਕੋ ਦੇ ਵਿੱਚ ਰਹਿੰਦਾ ਹੈ, ਉਹਨੂੰ ਮੈਕਸੀਕੋ 'ਚ ਘਰ ਅਫੋਰਡ ਕਰਨਾ ਤੇ ਉੱਥੇ ਰਹਿਣਾ ਔਖਾ ਹੋ ਗਿਆ।
ਸੋ ਹੁਣ ਲੋਕ ਕਹਿੰਦੇ ਨੇ ਕਿ Airbnb ਬੰਦ ਕੀਤੇ ਜਾਣ ਤੇ ਨਾਲ ਦੀ ਨਾਲ ਜਿਹੜੇ ਰੈਂਟਲ ਹੈ ਉਹ ਮੈਕਸੀਕਨਸ ਨੂੰ ਦਿੱਤੇ ਜਾਣ। ਜਿਹੜੇ ਘਰ ਬਾਏ ਕਰਨ ਦੀ ਜੇ ਗੱਲਬਾਤ ਹੈ ਤਾਂ ਉਹ ਵੀ ਸਿਰਫ ਮੈਕਸੀਕਨਸ ਕਰ ਸਕਣ। ਜਦੋਂ ਇਹ ਪ੍ਰੋਟੈਸਟ ਮੈਕਸੀਕੋ ਸਿਟੀ ਦੇ ਵਿੱਚ ਹੋਏ ਤਾਂ ਉਹਨਾਂ ਨੇ ਬਲਕਿ ਆਪਣੇ ਲੀਡਰ ਨੂੰ ਉੱਥੋਂ ਦੇ ਨੂੰ, ਮੈਕਸੀਕੋ ਦੇ ਜਿਹੜੀ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੂੰ ਵੀ ਕਿਹਾ ਕਿ ਇਹ ਜੈਂਟਰੀਫਿਕੇਸ਼ਨ ਨੂੰ ਹੁਣ ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਔਰ ਪਹਿਲਾਂ ਤਾਂ ਇਹ ਪ੍ਰੋਟੈਸਟ ਜਿਹੜੇ ਸੀ ਉਹ ਪੀਸਫੁਲ ਹੁੰਦੇ ਰਹੇ, ਲੇਕਿਨ ਬਾਅਦ ਦੇ ਵਿੱਚ ਇਹਦੇ 'ਚ ਤੋੜ-ਫੋੜ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਈਆਂ। ਬਹੁਤ ਸਾਰੇ ਬਾਜ਼ਾਰਾਂ ਦੇ ਵਿੱਚ ਜਿਹੜੇ, ਸਪੋਜ਼ ਕਰੋ ਕਿ ਕਈ ਅਜਿਹੀਆਂ ਦਿਖਾਈਆਂ ਗਈਆਂ ਨੇ ਵੀਡੀਓਜ਼ ਤੇ ਨਾਲ ਦੇ ਨਾਲ ਪਿਕਚਰਸ, ਜਿੱਥੇ ਕਿ ਕੋਈ ਵੀ ਅਮਰੀਕਨ ਫਰੈਂਚਾਈਜ਼ ਦੇ ਉੱਪਰ ਹਮਲੇ ਹੋਏ। ਸਟਾਰਬਕਸ ਦੇ ਉੱਪਰ ਉਹਨਾਂ ਨੇ ਜਾਂ ਤਾਂ ਗ੍ਰੈਫਿਟੀ ਨਾਲ ਕੁਝ ਲਿਖਤਾ ਤੇ ਜਾਂ ਫਿਰ ਉੱਥੇ ਤੋੜ ਭੰਨ ਕੀਤੀ, ਉੱਥੇ ਦੇ ਜਿਹੜੇ ਗਲਾਸ ਨੇ ਉਹ ਤੋੜਤੇ। ਲੋਕਾਂ ਨੇ ਆਪਣੇ ਹੱਥਾਂ ਦੇ ਵਿੱਚ ਸਾਈਨ ਫੜੇ ਹੋਏ ਸੀ, "ਗੈਟ ਆਊਟ ਆਫ ਮੈਕਸੀਕੋ" ਜਾਂ ਫਿਰ "ਗ੍ਰਿੰਗੋ ਗੋ ਹੋਮ"। ਇਹ ਸਾਰਿਆਂ ਦੇ ਨਾਲ ਉਹ ਆਪਣਾ ਮੈਸੇਜ ਦੇਣਾ ਚਾਹੁੰਦੇ ਸੀ। ਉਹਨਾਂ ਨੇ ਕਾਲੇ ਰੰਗ ਦੇ ਕੱਪੜੇ ਪਾਏ ਸਾਰੇ ਪ੍ਰੋਟੈਸਟਰਸ ਨੇ। ਉਹਨਾਂ ਨੇ ਬਿਜ਼ਨੈਸਸ ਦੇ ਡੋਰ ਭੰਨੇ ਤੇ ਨਾਲ ਲੋਕਾਂ ਤੱਕ ਆਪਣਾ ਮੈਸੇਜ ਪਹੁੰਚਾਇਆ ਕਿ ਅਸੀਂ ਚਾਹੁੰਦੇ ਹਾਂ ਕਿ ਹੁਣ ਅਮਰੀਕਨ ਤੇ ਕੈਨੇਡੀਅਨ, ਤਕਰੀਬਨ 50,000 ਕੈਨੇਡੀਅਨ ਵੀ ਮੈਕਸੀਕੋ ਦੇ ਵਿੱਚ ਵਸਦਾ ਹੈ, ਉਹ ਕਹਿੰਦੇ ਅਸੀਂ ਹੁਣ ਚਾਹੁੰਦੇ ਹਾਂ ਕਿ ਇਹ ਨਾਰਥ ਅਮਰੀਕਾ ਦੇ ਇਹ ਦੋਨੋਂ ਕੰਟਰੀਜ਼ ਤੋਂ ਜਿਹੜੇ ਲੋਕ ਆਏ ਨੇ, ਜਿਨ੍ਹਾਂ ਕੋਲੇ ਪੈਸਾ ਸਾਡੇ ਨਾਲੋਂ ਜ਼ਿਆਦਾ ਹੈ, ਉਹ ਸਾਡੀ ਕੰਟਰੀ ਨੂੰ ਛੱਡ ਦੇਣ। ਔਰ ਜੇ ਆਪਾਂ ਮੈਕਸੀਕੋ ਦੇ ਬਾਰੇ ਗੱਲਬਾਤ ਕਰੀਏ ਤਾਂ ਕਹਿੰਦੇ ਪਿਛਲੇ 7 ਸਾਲ ਦੇ ਵਿੱਚ ਕੋਈ ਬਹੁਤ ਜ਼ਿਆਦਾ ਘਰ ਉੱਥੇ ਬਣੇ ਨਹੀਂ ਹੈਗੇ। ਲੋ ਇਨਕਮ ਲੋਕ ਹੁਣ ਉਹ ਘਰਾਂ ਦੇ ਵਿੱਚ ਰਹਿ ਨਹੀਂ ਸਕਦੇ ਕਿਉਂਕਿ ਹਾਈ ਇਨਕਮ ਲੋਕਾਂ ਨੇ ਉਸ ਘਰਾਂ ਨੂੰ ਐਕਵਾਇਰ ਕਰ ਲਿਆ। ਸੋ ਇਸ ਕਰਕੇ 1.6 ਮਿਲੀਅਨ ਅਮਰੀਕਨ ਤੇ ਆਲਮੋਸਟ 50,000 ਕੈਨੇਡੀਅਨਸ ਨੂੰ ਹੁਣ ਇਸ ਗੱਲ ਦੀ ਚਿੰਤਾ ਹੈ ਕਿ ਹੁਣ ਅਸੀਂ ਕਰਾਂਗੇ ਕੀ। ਬਹੁਤ ਸਾਰੇ ਕੈਨੇਡੀਅਨ, ਬਹੁਤ ਸਾਰੇ ਅਮਰੀਕਨ ਇਸ ਕਰਕੇ ਵੀ ਮੈਕਸੀਕੋ ਦੇ ਵਿੱਚ ਜਾਂਦੇ ਆ ਕਿ ਉੱਥੇ ਵੈਦਰ ਬਹੁਤ ਸੋਹਣਾ ਹੈ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਰਿਟਾਇਰਮੈਂਟ ਵੀ ਮੈਕਸੀਕੋ ਦੇ ਵਿੱਚ ਪਲਾਨ ਕਰਦੇ ਨੇ। ਹਾਂਜੀ, ਇਹ ਗੱਲ ਜ਼ਰੂਰ ਹੈ ਕਿ ਮੈਕਸੀਕੋ ਦੇ ਵਿੱਚ ਜਿਹੜੇ ਪ੍ਰੋਟੈਸਟ ਨੇ ਉਹ ਜਿਹੜੇ ਪਰਮਾਨੈਂਟ ਲੋਕ ਉੱਥੇ ਰਹਿੰਦੇ ਨੇ ਉਹਨਾਂ ਦੇ ਵਾਸਤੇ ਕੀਤੇ ਗਏ ਨੇ, ਨਾ ਕਿ ਸਿਰਫ ਔਰ ਸਿਰਫ ਟੂਰਿਸਟ ਦੇ ਲਈ। ਇਹ ਹਵਾ ਹੁਣ ਦੂਜੇ ਪਾਸੇ ਨੂੰ ਚੱਲ ਪਈ ਹੈ ਜੀ। ਅੱਗੇ ਤਾਂ ਆਪਾਂ ਗੱਲਬਾਤ ਕਰਦੇ ਸੀ ਕਿ ਅਮਰੀਕਾ ਦੇ ਵਿੱਚੋਂ ਮੈਕਸੀਕਨਸ ਨੂੰ ਬਾਹਰ ਕੱਢਣਾ ਹੈ ਤੇ ਹੁਣ ਗੱਲ ਹੋ ਰਹੀ ਹੈ ਮੈਕਸੀਕੋ ਸਿਟੀ ਦੇ ਵਿੱਚੋਂ ਤੇ ਮੈਕਸੀਕੋ ਦੇ ਵਿੱਚੋਂ ਅਮਰੀਕਨਸ ਤੇ ਕੈਨੇਡੀਅਨਸ ਨੂੰ ਬਾਹਰ ਕੱਢਣ ਦੇ ਲਈ ਉੱਥੇ ਪ੍ਰੋਟੈਸਟ ਚੱਲ ਰਹੇ ਨੇ।